Navjot Singh Sidhu ਦੇ ਵੱਲੋਂ ਆਪਣੀ ਪਤਨੀ ਦੇ ਕੈਂਸਰ ਤੋਂ ਠੀਕ ਹੋਣ ਦੇ ਇਲਾਜ ਦੇ ਦਾਅਵੇ ਨੂੰ ਲੈ ਕੇ ਵੱਡਾ ਵਿਵਾਦ ਖੜ੍ਹਾ ਹੋ ਗਿਆ। ਦਰਅਸਲ ਸਿੱਧੂ ਨੇ ਕਿਹਾ ਸੀ ਕਿ ਉਹ ਆਪਣੀ ਪਤਨੀ ਦਾ ਇਲਾਜ ਆਯੁਰਵੈਦਿਕ ਤਰੀਕਿਆਂ ਦੇ ਨਾਲ ਕਰਦੇ ਨੇ, ਮਿੱਠੀਆਂ ਚੀਜ਼ਾਂ ਖਾਣੀਆਂ ਬੰਦ ਕਰ ਦਿੱਤੀਆਂ ਜੋ ਕੈਂਸਰ ਸੈੱਲਾਂ ਨੂੰ ਵਧਾਉਂਦੀਆਂ ਨੇ, ਜਿਸ ਤੋਂ ਬਾਅਦ ਪਤਨੀ ਡਾਕਟਰ navjot kaur sidhu cancer ਮੁਕਤ ਹੋ ਗਈ। ਇਸ ਸੰਬੰਧੀ ਸਿੱਧੂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਤੇ ਪ੍ਰੈਸ ਕਾਨਫਰੰਸ ਤੋਂ ਬਾਅਦ ਕਾਫੀ ਚਰਚਾ ਚੱਲ ਰਹੀ ਹੈ। ਇਸ ਦਾ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ ਤੇ ਵਾਇਰਲ ਹੋਣ ਤੋਂ ਬਾਅਦ ਹੁਣ ਟਾਟਾ ਮੈਮੋਰੀਅਲ ਹਸਪਤਾਲ ਦੀ ਅਗਵਾਈ ਦੇ ਵਿੱਚ 262 ਜਿਹੜੇ ਕਿ ਔਨਕੋਲੋਜਿਸਟ ਨੇ ਇਸ ਦਾਅਵਿਆਂ ਦੇ ਉੱਤੇ ਵੱਡੇ ਸਵਾਲ ਖੜ੍ਹੇ ਕਰ ਦਿੱਤੇ। ਉਹਨਾਂ ਨੇ ਕਿਹਾ ਹੈ ਕਿ ਸਿੱਧੂ ਦੇ ਵੱਲੋਂ ਦੱਸੀਆਂ ਗਈਆਂ ਕੁਝ ਗੱਲਾਂ ਦੇ ਉੱਤੇ ਖੋਜ ਜ਼ਰੂਰ ਚੱਲ ਰਹੀ ਹੈਗੀ, ਪਰ ਉਹਨਾਂ ਦੇ ਠੀਕ ਹੋਣ ਦਾ ਦਾਅਵਾ ਸੱਚ ਨਹੀਂ ਹੈ। ਉਹਨਾਂ ਨੇ ਕਿਹਾ ਹੈ ਕਿ ਸਿੱਧੂ ਦੇ ਦਾਅਵੇ ਲਈ ਪੁਖਤਾ ਸਬੂਤ ਨਹੀਂ ਹੈ। ਅਜਿਹੇ ਦੇ ਵਿੱਚ ਜੇਕਰ ਲੋਕਾਂ ਦਾ ਕੈਂਸਰ ਵਰਗੇ ਲੱਛਣ ਉਹਨਾਂ ਨੂੰ ਹੁੰਦੇ ਨੇ ਤੇ ਉਹਨਾਂ ਨੂੰ ਤੁਰੰਤ ਹਸਪਤਾਲ ਜਾ ਕੇ ਆਪਣੀ ਜਾਂਚ ਜ਼ਰੂਰ ਕਰਵਾਉਣੀ ਚਾਹੀਦੀ ਹੈ। ਦਰਅਸਲ navjot singh sidhu ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਆਯੁਰਵੈਦਿਕ ਤਰੀਕਿਆਂ ਦੇ ਨਾਲ ਜਿਹੜਾ ਕਿ ਕੈਂਸਰ ਨੂੰ ਹਰਾਇਆ ਜਾ ਸਕਦਾ ਹੈਗਾ। ਦੱਸਦੇ ਕਿ ਸਾਬਕਾ ਕ੍ਰਿਕਟਰ navjot singh sidhu ਨੇ ਕਿਹਾ ਹੈ ਕਿ ਮੇਰੀ ਪਤਨੀ ਹੁਣ ਕੈਂਸਰ ਮੁਕਤ ਹੈ। ਜਦੋਂ ਇਹ ਜਿਹੜਾ ਕਿ ਆਫਤ ਮੇਰੇ ਉੱਤੇ ਆਈ ਸੀਗੀ ਤਾਂ ਮੈਂ ਉਸ ਸਮੇਂ ਜੇਲ੍ਹ ਦੇ ਵਿੱਚ ਬੰਦ ਸੀਗਾ ਤੇ ਜੇਲ੍ਹ ਤੋਂ ਰਿਹਾ ਹੋਇਆ ਤਾਂ ਨੌਨੀ ਦਾ ਆਪਰੇਸ਼ਨ ਹੋ ਚੁੱਕਿਆ ਸੀਗਾ, ਕੀਮੋਥੈਰੇਪੀ ਲੱਗੀ, ਕਾਫੀ ਲੰਬੇ ਸਮੇਂ ਤੱਕ ਉਹਨਾਂ ਦਾ ਇਲਾਜ ਚੱਲਦਾ ਰਿਹਾ, ਪਰ ਸਾਰਾ ਪਰਿਵਾਰ ਇਕੱਠਾ ਸੀਗਾ। ਇੱਕ ਅਜਿਹਾ ਸਮੇਂ ਆਇਆ ਜਦੋਂ ਨੌਨੀ ਨੇ ਸੋਚਿਆ ਕਿ ਜੇਕਰ ਉਹ ਨਹੀਂ ਬਚੀ ਤਾਂ ਉਸਦੇ ਬੇਟੇ ਦਾ ਵਿਆਹ ਜਿਹੜਾ ਕਿ ਕਰਵਾ ਦੇਣਾ ਚਾਹੀਦਾ ਹੈ ਤੇ ਉਸੇ ਦੌਰਾਨ ਉਹਨਾਂ ਨੇ ਆਪਣੇ ਬੇਟੇ ਦਾ ਵਿਆਹ ਵੀ ਕਰਵਾਇਆ ਸੀਗਾ, ਪਰ ਵਿਆਹ ਕਰਾਉਂਦੇ ਸਮੇਂ ਉਹਨਾਂ ਜਿਹੜਾ ਕਿ ਕੈਂਸਰ ਸੀਗਾ ਉਹ ਚੌਥੇ ਸਟੇਜ ਤੱਕ ਪਹੁੰਚ ਗਿਆ ਸੀਗਾ। ਤਾਂ navjot singh sidhu ਦੇ ਵੱਲੋਂ ਕਿਹਾ ਗਿਆ ਕਿ 40% ਇਲਾਜ ਜਿਹੜਾ ਕਿ ਉਹਨਾਂ ਨੇ ਪਟਿਆਲਾ ਰਜਿੰਦਰਾ ਹਸਪਤਾਲ 'ਚ ਕਰਵਾਇਆ ਤੇ ਬਾਕੀ ਯਮੁਨਾਨਗਰ ਦੇ ਵਿੱਚ ਹੋਇਆ ਹੈਗਾ। ਤੇ ਉਹਨਾਂ ਨੇ ਇਹ ਵੀ ਗੱਲ ਆਖੀ ਹੈਗੀ ਕਿ ਇਸ ਕੈਂਸਰ ਦੇ ਨਾਲ ਲੜਨ ਦੇ ਲਈ ਉਹਨਾਂ ਨੇ ਕਾਫੀ ਆਯੁਰਵੈਦਿਕ ਤਰੀਕਿਆਂ ਦਾ ਜਿਹੜਾ ਕਿ ਕਾਫੀ ਕੋਸ਼ਿਸ਼ ਕੀਤੀ ਹੈ ਕਿ ਆਯੁਰਵੈਦਿਕ ਤਰੀਕਿਆਂ ਦੇ ਰਾਹੀਂ ਉਹਨਾਂ ਦਾ ਜਿਹੜਾ ਕਿ ਸਹੀ ਹੋ ਸਕੇ, ਕੈਂਸਰ ਸਹੀ ਹੋ ਸਕੇ। ਤਾਂ ਇਸ ਤੋਂ ਲੈ ਕੇ ਕਾਫੀ ਵਿਵਾਦ ਖੜ੍ਹਾ ਹੋ ਰਿਹਾ ਹੈਗਾ, ਕਿਉਂਕਿ navjot singh sidhu ਕਹਿੰਦੇ ਨੇ ਕਿ ਫਿਰ ਉਹਨਾਂ ਨੇ ਜੋ ਕਿ ਡਾਈਟ ਪਲਾਨ ਕੀਤਾ ਕਿ ਉਹ ਚੀਜ਼ਾਂ ਸ਼ਾਮਿਲ ਕੀਤੀਆਂ ਡਾਈਟ ਦੇ ਵਿੱਚ ਜਿਨ੍ਹਾਂ ਦੀ ਉਸ ਨੂੰ ਜ਼ਰੂਰਤ ਸੀਗਾ। ਤਾਂ 10 ਵਜੇ ਸਵੇਰੇ ਨਿੰਬੂ ਪਾਣੀ ਦਿੱਤਾ ਗਿਆ, ਜਿਸ ਦੇ ਵਿੱਚ ਗਰਮ ਪਾਣੀ, ਕੱਚੀ ਹਲਦੀ, ਇੱਕ ਲਸਣ ਅਤੇ ਸੇਬ ਦਾ ਸਿਰਕਾ ਸੀਗਾ। ਅੱਧੇ ਘੰਟੇ ਬਾਅਦ 12 ਤੋਂ 10 ਦੇ 12 ਦੇ ਵਿੱਚ ਵਿੱਚ ਨਿੰਮ ਦੇ ਪੱਤੇ ਅਤੇ ਤੁਲਸੀ ਦਿਓ। ਚਾਹ ਪੂਰੀ ਤਰ੍ਹਾਂ ਬੰਦ ਕਰ ਦਿੱਤੀ ਗਈ ਸੀ। ਸਵੇਰੇ ਚਾਹ ਦੀ ਬਜਾਏ ਨੌਨੀ ਨੂੰ ਦਾਲਚੀਨੀ, ਲੌਂਗ ਅਤੇ ਇਲਾਇਚੀ ਦਿੱਤੀ ਗਈ। ਛੋਟੀ ਇਲਾਇਚੀ ਦਾ ਮਿਸ਼ਰਣ ਉਹ ਵੀ ਘੱਟ ਤੋਂ ਘੱਟ ਗੁੜ ਦੇ ਨਾਲ ਦਿੱਤਾ ਗਿਆ। ਇਹ ਵੀ ਜਿਹੜਾ ਕਿ ਡਾਈਟ ਦੇ ਵਿੱਚ ਮਿਲਾਇਆ ਗਿਆ ਹੈਗਾ। ਤਾਂ ਅਜਿਹੀਆਂ ਹੋਰ ਸਾਰੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਡਾਈਟ ਦੇ ਵਿੱਚ ਮਿਲਾਈਆਂ ਗਈਆਂ ਨੇ ਤੇ ਉਹ ਸਾਰੀ ਡਾਈਟ ਪਲਾਨ navjot singh sidhu ਦੇ ਵੱਲੋਂ ਪ੍ਰੈਸ ਕਾਨਫਰੰਸ ਦੇ ਵਿੱਚ ਸਾਂਝੀ ਕੀਤੀ ਗਈ ਹੈ। ਪਰ ਇਹਨਾਂ ਦੇ ਦਾਅਵਿਆਂ ਨੂੰ ਜਿਹੜਾ ਕਿ ਡਾਕਟਰਾਂ ਦੇ ਵੱਲੋਂ ਖਾਰਿਜ ਕੀਤਾ ਗਿਆ, ਰੱਦ ਕਰ ਦਿੱਤਾ ਗਿਆ ਹੈ ਕਿ ਜੋ navjot singh sidhu ਦੇ ਵੱਲੋਂ ਜੋ ਦਾਅਵੇ ਕੀਤੇ ਗਏ ਨੇ ਆਯੁਰਵੇਦ ਨੂੰ ਲੈ ਕੇ, ਉਹਨਾਂ ਦੇ ਉੱਤੇ ਖੋਜ ਚੱਲ ਰਹੀ ਹੈਗੀ, ਕੋਈ ਪੁਖਤਾ ਸਬੂਤ ਨਹੀਂ ਹੈ। ਪਰ ਲੋਕਾਂ ਨੂੰ ਇਹ ਵੀ ਅਪੀਲ ਕੀਤੀ ਗਈ ਹੈ ਕਿ ਤੁਸੀਂ ਇਹਨਾਂ ਦਾਅਵਿਆਂ ਨੂੰ ਲੈ ਕੇ ਜ਼ਿਆਦਾ ਸੀਰੀਅਸ ਨਾ ਹੋਇਓ। ਜੇਕਰ ਤੁਹਾਨੂੰ ਕੈਂਸਰ ਵਰਗੀ ਪ੍ਰੋਬਲਮ ਆ ਰਹੀ ਹੈ ਜਾਂ ਫਿਰ ਤੁਹਾਨੂੰ ਲੱਛਣ ਦਿਖ ਰਹੇ ਨੇ ਤਾਂ ਆਪਣੇ ਡਾਕਟਰ ਨਾਲ ਜ਼ਰੂਰ ਸਲਾਹ ਕਰੋ, ਉਹਨਾਂ ਨੂੰ ਜਾ ਕੇ ਆਪਣੀ ਜਾਂਚ ਜ਼ਰੂਰ ਕਰਵਾਓ।